ਭਾਜੀ ਭਾਜੀ ਮੇਰਾ ਨਾਮ ਲਲਿਤ ਸ਼ਰਮਾ ਹੈ, ਠੀਕ ਹੈ ਜੀ।
ਹੋਇਆ ਕੀ ਹੈ?
ਅਸੀਂ ਉੱਥੇ ਆਉਂਦੇ ਸੀ, ਠੀਕ ਹੈ, ਇਹ ਵੀ ਪੰਜੀ ਜਣੇ ਗਲ ਪੈ ਗਏ, ਠੀਕ ਹੈ।
ਕੌਣ ਪਏ ਨੇ? ਕੌਣ ਸੀਗੇ?
ਹਾਂਜੀ, ਜਿਹੜੇ ਗੁਰਮੀਤ ਭੋਲਾ ਹੈਗਾ, ਉੱਥੇ ਲਾਟਰੀ ਸਟਾਲ ਚਲਾਉਂਦਾ ਵਾ, ਠੀਕ ਹੈ, ਦੋ ਨੰਬਰ ਤੇ ਕੰਮ ਕਰਦਾ ਉੱਥੇ, ਠੀਕ ਹੈ। ਬਹੁਤ ਜ਼ਿਆਦਾ ਅਸੀਂ ਉੱਥੇ ਮੁੰਡਾ ਚੁੱਕਣ ਗਏ, ਉੱਪਰੋਂ ਬੋਤਲਾਂ ਮਾਰਦੇ ਸੀ, ਠੀਕ ਹੈ, ਮੁੰਡਾ ਵੀ ਨਹੀਂ ਚੁੱਕਣ ਦਿੱਤਾ ਉਹਨਾਂ ਨੇ।
ਅਤੇ ਤੁਹਾਡੇ ਵੀ ਸੱਟਾਂ ਲੱਗੀਆਂ?
ਹਾਂਜੀ ਹਾਂਜੀ ਅਸੀਂ ਹਾਂਜੀ ਹਾਂਜੀ ਬੋਤਲਾਂ ਮਾਰੀਆਂ ਉਹਨਾਂ ਨੇ ਉੱਪਰੋਂ, ਠੀਕ ਹੈ, ਤੇ ਅਸੀਂ ਉਹਨੂੰ ਚੁੱਕ ਕੇ ਮਾਂ ਲਿਆਂਦਾ।
ਤੁਹਾਡੇ ਵੀ ਹਮਲਾ ਕੀਤਾ?
ਹੁਣ ਆਪ- ਅਹ ਪਹਿਲਾਂ ਨਾਪਰੀ ਲੈ ਕੇ ਗਏ ਆ, ਉਹਨਾਂ ਨੇ ਕਿਹਾ ਕਿ ਅਮਨਦੀਪ ਲੈ ਜਾਓ, ਅਸੀਂ ਅਮਨਦੀਪ ਲੈ ਆਏ।
ਪੁਲਿਸ ਮੌਕੇ ਤੇ ਪੁੱਜੀ?
ਪੁਲਿਸ ਨਹੀਂ ਪਹੁੰਚੀ ਮੌਕੇ ਤੇ।
ਪੁਲਿਸ ਸ਼ਿਕਾਇਤ ਕੀਤੀ ਪੁਲਿਸ ਨੂੰ ਕੋਈ?
ਪੁਲਿਸ ਨੂੰ ਕੋਈ ਸ਼ਿਕਾਇਤ ਨਹੀਂ ਕੀਤੀ ਹੈ ਜੀ।
ਇਹ ਇਲਾਕਾ ਦੱਸ ਦਿਓ ਕਿਹੜਾ ਹੈ?
ਇਲਾਕਾ ਗੁਰੂ ਨਾਨਕਪੁਰਾ, ਅੱਠ ਨੰਬਰ ਗਲੀ।
ਠੀਕ।
ਜਗਰੂਪ ਸਿੰਘ।
ਕਿਹੜਾ ਇਲਾਕਾ ਹੈ?
ਢਪਈ ਰੋਡ ਪੈਂਦਾ ਝਬਾਲ।
ਹਾਂਜੀ।
ਹਾਂਜੀ।
ਕੀ ਗੱਲ ਹੋਈ ਸਾਰੀ?
ਮੇਰੇ ਬ੍ਰਦਰ ਆ, ਉਹ ਆਪਣੇ ਬੇਟੇ ਨੂੰ ਲੈਣ ਗਿਆ ਸਕੂਲੋਂ ਤੇ ਇਹਨਾਂ ਇਹਨਾਂ ਨਾਲ ਲਾਗ ਡਾਟ ਚੱਲਦੀ ਸੀ ਬੜੇ ਚਿਰ ਤੋਂ, ਤੇ ਇਹਨਾਂ ਅੱਜ ਉਹਨੂੰ ਖਿੱਚ ਕੇ ਤੇ ਅੰਦਰ ਲਾਟਰੀ ਸਟਾਲ ਦੇ ਦਾ ਜੂਏ ਦਾ ਕੰਮ ਆ, ਤੇ ਲਾਟਰੀ ਸਟਾਲ 'ਚ ਲੈ ਗਏ ਆ ਤੇ ਦਾਤਰ ਮਾਰ ਮਾਰ ਕੇ ਸਾਰਾ ਹੀ ਵੱਢ ਕੇ ਤਿਆ ਉਹਨੂੰ।
ਮ੍ਰਿਤਕ ਤੁਹਾਡੇ ਦਾ ਨਾਂ ਕੀ ਹੈ?
ਸਤਵੀਰ ਸਿੰਘ।
ਤੇ ਜਿਹੜਾ ਜਿਹਨਾਂ ਨਾਲ ਲੜਾਈ ਹੋਈ ਉਹਨਾਂ ਦਾ?
ਉਹ ਗੁਰਮੀਤ ਭੋਲਾ।
ਹਾਂਜੀ, ਕੀ ਹੁਣ ਕੀ ਦੱਸੋ ਪੂਰਾ ਕਾਰਨ ਕੀ, ਪੁਰਾਣੀ ਰੰਜਿਸ਼ ਸੀ ਕੋਈ?
ਹਾਂਜੀ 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 ਭਰਾ।
ਤੇ ਕਿੰਨੀਆਂ ਕੁ ਸੱਟਾਂ ਲੱਗੀਆਂ?
ਵਾਹਵਾ ਕਾਫੀ, ਉਹਦੀ ਲੱਤ ਵੀ ਵੱਢੀ ਗਈ, ਇੱਕ ਇੱਕ ਟੁੱਟ ਗਈ, ਇੱਕ ਵੱਢੀ ਗਈ ਆ ਵਾਹਵਾ, ਹੋਰ ਸਿਰ 'ਚ ਵੀ ਡੂੰਘੀ ਸੱਟ ਆ ਉਹਦੇ।
ਹੋਰ ਵੀ ਕੋਈ
ਪੁਲਿਸ ਪੁਲਿਸ ਨੂੰ ਸ਼ਿਕਾਇਤ ਕੀਤੀ ਕੋਈ?
ਹਾਂਜੀ ਹਾਂਜੀ ਕੀਤੀ ਆ ਜੀ।
ਪੁਲਿਸ ਕੀਤੀ? ਪੁਲਿਸ ਆਈ ਹੈ?
ਹਾਂ ਜੀ।
ਹੋਰ ਵੀ ਕੋਈ ਲੋਕੀ ਜ਼ਖਮੀ ਹੋਇਆ ਕਿ ਇਕੱਲਾ ਕੋਈ ਹੈ?
ਇਹ ਤਿੰਨ ਚਾਰ ਜਣੇ ਹੋਰ ਆ ਨਾਲ ਹੈਗੇ ਆ।
ਹਸਪਤਾਲ ਲੈ ਕੇ ਆਏ ਉਹਨਾਂ ਨੂੰ?
ਹਾਂਜੀ ਹਾਂਜੀ, ਅਮਨਦੀਪ ਹਸਪਤਾਲ ਆ ਜੀ।
ਹੁਣ ਕੀ ਮੰਗ ਕੀ ਕਰਦੇ ਤੁਸੀਂ?
ਇਹੋ ਇਨਸਾਫ ਦੀ ਮੰਗ ਹੀ ਕੀਤੀ ਹੈ ਜੀ। ਹਾਂਜੀ।
ਵਧੀਆ ਭਾਜੀ।
ਹਾਂਜੀ ਸਰ, ਕੀ ਨਾਮ ਹੈ, ਕੀ ਕੁਛ ਹੋਇਆ ਹੈ?
ਮੇਰਾ ਸੰਜੀਵ ਕੁਮਾਰ ਨਾਮ ਹੈ ਜੀ।
ਕਿ ਕਿਹੜੇ ਇਲਾਕੇ ਦੀ ਬਾਤ ਹੈ, ਕੀ ਹੋਇਆ?
ਮੈਂ ਗੁਰੂ ਨਾਨਕਪੁਰੇ ਰੋਡੇ ਸ਼ਾਹ ਰਹਿੰਦਾ ਜੀ।
ਹੋਇਆ ਕੀ ਸੀਗਾ?
ਮੇਰੇ ਭੋਲੇ ਦਾ, ਮੈਂ ਭੋਲੇ ਦੇ ਮਾਸੀ ਦਾ ਮੁੰਡਾ ਹੈ ਤੇ ਛਿੰਦੀ ਭਲਵਾਨ ਗੱਡੀ ਕੱਢਣ ਗਿਆ ਸੀਗਾ ਗੋਦਾਮ ਤੋਂ ਤੇ ਸਤਵੀਰ ਉਹਦੇ ਪਿੱਛੇ ਪੈ ਗਿਆ ਰਸਤੇ 'ਚ ਹੀ ਗੱਡੀ ਦੇ ਪਿੱਛੇ, ਤੇ ਅੱਗੇ ਮੋਟਰਸਾਈਕਲ ਲਾ ਕੇ ਉਹਨਾਂ ਨੇ ਭੋਲੇ ਦੇ ਗੋਲੀਆਂ ਮਾਰੀ ਜੀ।
ਕੌਣ ਬੰਦੇ ਸੀ ਜਿਹੜਾ ਗੋਲੀਆਂ ਮਾਰੀ?
ਸਤਵੀਰ ਜੀ ਦਾ ਜੀ।
ਤੇ ਸਤਵੀਰ ਕੌਣ ਹੈ?
ਸਤਵੀਰ ਪਹਿਲੇ ਵੀ ਭੋਲੇ ਨਾਲ ਲੱਗਦਾ ਜੀ ਇਹ, ਤੇ ਪਹਿਲੇ ਵੀ ਇਹਨੂੰ ਭੋਲੇ ਨਾਲ ਕਾਫੀ ਲੜਾਈ ਝਗੜਾ ਕੀਤਾ, ਪਹਿਲੇ ਵੀ ਇਹਨਾਂ ਨਾਲ ਕੇਸ ਚੱਲ ਰਿਹਾ ਜੀ।
ਹਾਂਜੀ। ਤੇ ਕਿੰਨੇ ਦਾ ਟਾਈਮ ਸੀ ਸਵੇਰੇ?
ਇਹ ਸਵੇਰੇ ਹੈਗਾ ਸੀ ਕੋਈ ਸਾਢੇ ਦਸ ਗਿਆਰਾਂ ਵਜੇ ਦਾ ਟਾਈਮ ਸੀ।
ਤੇ
ਕਿੰਨੀ ਗੋਲੀਆਂ ਚੱਲੀਆਂ ਤੇ ਕਿੱਥੇ ਕਿੱਥੇ?
ਚਾਰ ਪੰਜ ਗੋਲੀਆਂ ਮਾਰੀਆਂ, ਚਾਰ ਪੰਜ ਗੋਲੀਆਂ ਮਾਰੀਆਂ ਜੀ।
ਹੋਰ ਕਿਹਨੂੰ ਕਿਹਨੂੰ ਵੱਜੀ?
ਭੋਲੇ ਨੂੰ ਇਕੱਲੇ ਨੂੰ ਵੱਜੀ, ਲੱਤਾਂ 'ਚ ਗੋਲੀਆਂ ਵੱਜੀਆਂ ਜੀ।
ਹੁਣ ਦੱਸ ਕਿਰਾਇਆ ਪੁਲਿਸ ਪਹੁੰਚੀ ਮੌਕੇ ਤੇ?
ਪੁਲਿਸ ਨਹੀਂ ਪਹੁੰਚੀ ਮੌਕੇ, ਅਸੀਂ ਥਾਣੇ ਲੈ ਕੇ ਗਏ ਤੇ ਉਹਨਾਂ ਨੇ ਸਾਨੂੰ ਹਸਪੀਟਲ ਭੇਜਤਾ ਜੀ।
ਕਿੰਨੇ ਵਜੇ ਗੋਲੀ ਚਲਾਈ ਗਈ ਹੈ?
ਹਾਂਜੀ,
ਕਿੰਨੇ ਵਜੇ ਚਲਾਈ ਗਈ ਗੋਲੀ?
ਕੋਈ ਗਿਆਰਾਂ ਕੁ ਵਜੇ ਦਾ ਟਾਈਮ ਸੀਗਾ ਜੀ, ਗਿਆਰਾਂ ਵਜੇ।
ਤੇ ਕੋਈ ਸੀਸੀਟੀਵੀ ਵੀਡੀਓ ਹੈਗੀ ਸਾਹਮਣੇ ਆਈ ਕੋਈ?
ਸਾਰੇ ਕਢਾ ਲਾਂਗੇ, ਸੀਸੀਟੀਵੀ ਕੈਮਰੇ ਕਢਾਵਾਂਗੇ।
ਪੁਰਾਣੀ ਰੰਜਿਸ਼ ਦਾ ਹੀ ਮਾਮਲਾ ਸੀ ਕੋਈ?
ਪੁਰਾਣੀ ਰੰਜਿਸ਼ ਸੀਗੀ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਕਰਦੇ ਕਿ ਇਨਸਾਫ ਚਾਹੁੰਦੇ। ਉਹਨਾਂ ਨੇ ਆ ਕੇ ਸਿੱਧੀਆਂ ਗੋਲੀਆਂ ਮਾਰੀ ਜੀ ਭਾਈ ਤੇ, ਤੇ ਉਹਨਾਂ ਨੇ ਕੁਝ ਪੁੱਛਿਆ ਨਹੀਂ, ਕੁਝ ਗਿਣਿਆ ਨਹੀਂ, ਕੀ ਕੰਮ ਕੀ ਗੱਲ ਹੈਗੀ ਹੈ, ਕੀ ਗੱਲ ਨਹੀਂ ਹੈਗੀ ਜੀ। ਸਿੱਧੇ ਆਏ ਤੇ ਸਿੱਧੀ ਉਹਨਾਂ ਨੇ ਗੋਲੀਆਂ ਮਾਰਤੀਆਂ ਲੱਤਾਂ 'ਚ ਜੀ ਉਹਨਾਂ ਨੇ ਆ ਕੇ, ਤੇ ਉਹਨਾਂ ਨੇ ਚਾਰ ਪੰਜ ਗੋਲੀਆਂ ਮਾਰੀਆਂ, ਪੰਜ ਗੋਲੀਆਂ ਲੱਗੀਆਂ ਹੋਈਆਂ ਲੱਤਾਂ 'ਚ ਜੀ। ਹਾਂਜੀ।
ਕੀ ਇਸ ਤੇ ਕੀ ਹੈ ਹੁਣ ਭਾਜੀ?
ਭਾਈ ਪੋਜੀਸ਼ਨ ਖਰਾਬ ਹੈ ਜੀ, ਤੇ ਹੁਣ ਪਤਾ ਨਹੀਂ ਦੇਖੋ ਅੱਗੇ ਕੀ ਹੁੰਦਾ ਜੀ।
ਠੀਕ।
ਇਹ ਦੋ ਧਿਰਾਂ ਦਾ ਝਗੜਾ ਹੋਇਆ ਵਾ ਆਪਸ ਵਿੱਚ, ਮਤਲਬ ਗਨ ਸ਼ਾਟ ਹੋਇਆ ਵਾ, ਦੋ ਖੋਲ ਸਾਨੂੰ ਮਿਲੇ ਆ, ਗੋਲੀ ਚੱਲੀ ਆ, ਜਿਹਦੇ ਵਿੱਚ ਇੱਕ ਆਪਣੇ ਵਿਅਕਤੀ ਹੈਗਾ ਗੁਰਮੀਤ ਸਿੰਘ ਭੋਲਾ, ਜਿਹੜਾ ਜ਼ਖਮੀ ਹੋਇਆ ਵਾ, ਠੀਕ ਹੈ ਜੀ। ਇਹਦੇ ਇਹਦੇ ਜਿਹੜਾ ਮਤਲਬ ਗਨ ਸ਼ਾਟ ਦੇ ਨਾਲ ਇੰਜਰਡ ਹੋਇਆ ਵਾ। ਦੂਜੇ ਬੰਨੇ ਜਿਹੜਾ ਆ ਸਤਬੀਰ ਸਿੰਘ ਸੱਤਾ ਆ, ਜਿਨ੍ਹਾਂ ਦਾ ਅਹ, ਕੋਈ ਮਤਲਬ ਅਹ, ਦੂਸਰੇ ਵੈਪਨ ਜਿਹੜੇ ਹੁੰਦੇ ਆ, ਦਾਤਰ, ਕਿਰਪਾਨ ਵਗੈਰਾ ਦੀ ਸੱਟ ਲੱਗੀ ਆ। ਦੋਨੋਂ ਹੀ ਹਸਪੀਟਲ ਨੇ। ਸਾਨੂੰ ਅਜੇ ਤੱਕ ਕਿਸੇ ਨੇ ਕੋਈ ਸਟੇਟਮੈਂਟ ਨਹੀਂ ਦੱਸੀ ਕਿਹੜੀ ਗੱਲ ਤੋਂ ਇਹਨਾਂ ਦਾ ਝਗੜਾ ਹੋਇਆ ਵਾ। ਜਦੋਂ ਸਟੇਟਮੈਂਟ ਦੇਣਗੇ, ਦਰਜ ਹੋਏਗੀ, ਫਿਰ ਪਤਾ ਲੱਗੇਗਾ। ਇੱਕ ਟੀਮ ਸਾਡੀ ਉਧਰ ਗਈ ਹੋਈ ਆ, ਹਸਪੀਟਲ ਗਈ ਹੋਈ ਆ। ਅਸੀਂ ਇੱਥੇ ਮੌਕੇ ਤੇ ਖੜੇ ਆ। ਉਹਨਾਂ ਦਾ ਜਿਹੜੇ ਘਰ ਨੇ ਉਹ ਬੰਦ ਨੇ, ਜਿਨ੍ਹਾਂ ਦੇ ਨਾਲ ਇਨਸੀਡੈਂਟ ਹੋਇਆ ਵਾ। ਹਾਂਜੀ, ਦੋ ਖੋਲ ਮਿਲੇ ਆ।
ਜਿਨ੍ਹਾਂ ਨੇ ਬਾਈਕ ਵੀ ਜਿਹੜਾ ਬਾਈਕ ਮਿਲਿਆ?
ਹਾਂਜੀ, ਹਾਂ, ਉਹ ਤਾਂ ਜੇ ਪਤਾ ਨਹੀਂ ਨਾ ਕਿਹਦਾ ਆ ਕਿਹਦਾ ਨਹੀਂ, ਆਪਾਂ ਇਹਨੂੰ ਬਰਾਮਦਗੀ ਨਹੀਂ ਕਹਿ ਸਕਦੇ। ਮਤਲਬ ਕਿ ਕੋਈ ਡਰਦਾ ਛੱਡ ਕੇ ਨੱਠ ਗਿਆ ਆ ਜਾਂ ਕੋਈ ਇਨਸੀਡੈਂਟ ਵਾਲੇ ਆ।
ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹ ਫੜੇ ਗਏ?
ਨਹੀਂ, ਅਜੇ ਕੋਈ ਗੱਲ ਨਹੀਂ ਇਹੋ ਜੀ। ਮਤਲਬ ਅਜੇ ਤੇ ਇਹ ਇਹ ਵੀ ਨਹੀਂ ਪਤਾ ਵੀ ਗੋਲੀ ਕਿਹਨੇ ਚਲਾਈ ਆ। ਹਾਂਜੀ, ਸੀਸੀਟੀਵੀ ਚੱਲ ਰਿਹਾ ਵਾ, ਅਜੇ ਕੁਝ ਪਤਾ ਨਹੀਂ ਲੱਗਿਆ। ਹਾਂ, ਜਦੋਂ ਪਤਾ ਲੱਗਦਾ ਤੁਹਾਨੂੰ ਟਾਈਮ ਟੂ ਟਾਈਮ ਸਾਰਾ ਕੁਝ ਦੱਸ ਦਵਾਂਗੇ।
ਸਰ, ਪੁਲਿਸ ਵੱਲੋਂ ਕੀ ਕਾਰਵਾਈ ਹੁਣ ਤੱਕ?
ਪੁਲਿਸ ਜਦੋਂ ਕੰਪਲੇਂਟ ਮਿਲੇਗੀ, ਉਹਦੇ ਅਕੋਰਡਿੰਗ ਜੋ ਸਟੇਟਮੈਂਟ ਕਿਸੇ ਦੀ ਹੋਏਗੀ, ਉਹਦੇ ਮੁਤਾਬਕ, ਜਿਹਦੇ ਅਗੇਂਸਟ ਹੋਏਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਉਹਨਾਂ ਨੂੰ ਅਰੈਸਟ ਕੀਤਾ ਜਾਏਗਾ, ਜੇਲ੍ਹ ਭੇਜਿਆ ਜਾਏਗਾ।